ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਆ ਆਪਣੇ Facebook page, YouTube channel Bega dairy farm ਤੇ। ਅੱਜ ਦੀ ਬਾਈ ਜਿਹੜੀ ਵੀਡੀਓ ਆ, ਪਿੰਡ ਲਹਿਰਾ ਬੇਗਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ, ਬਾਈ ਕਰਨਜੀਤ ਦੇ ਘਰੋਂ ਵੀਡੀਓ ਬਣਾ ਰਹੇ ਆ। ਵੀਡੀਓ ਦੇ ਵਿੱਚ ਇੱਕ ਚੰਗੀ ਐਚ ਐਫ ਵੈੜ ਦਿਖਾ ਰਹੇ ਆਂਗੇ। ਚੰਗੇ ਥਣ ਹਵਾਨੇ ਦੀ ਹੈਗੀ, ਚੰਗਾ ਪ੍ਰਿੰਟ ਆ, ਚੰਗੇ ਫੇਸ ਕੁਆਲਿਟੀ ਦੀ ਹੈਗੀ। ਥਣਾਂ ਦਾ ਗੈਪ ਦੀ ਆਪਾਂ ਗੱਲ ਕਰੀਏ ਤਾਂ ਚੰਗਾ ਗਾ, ਬਾਕੀ ਗੁਲਾਬੀ ਥਣ ਆਗੇ। ਆਰਡਰ ਊਡਰ ਦੀ ਗੱਲ ਕਰੀਏ ਤਾਂ ਆਪਾਂ ਇੱਕ ਨਗੀਨਾ ਪੀਸ ਆ ਗਈ। ਦੇਖੋ ਬਈ, ਪੂਰਾ ਚੰਗਾ ਜਿਹੜਾ ਹਵਾਨਾ ਤਿਆਰ ਕਰਦੀ ਆਉਂਦੀ ਆ। ਬਾਕੀ ਕਿੰਨੇ ਕੁ ਦਿਨ ਬਾਕੀ ਆ, ਕਿੰਨਾ ਪਿਛਲੇ ਸੂਏ ਦੁੱਧ ਪਾਇਆ, ਆਪਾਂ ਸਾਰੀ ਡਿਟੇਲ ਬਾਈ ਨਾਲ ਕਰਕੇ ਦੱਸਾਂਗੇ। ਤੋਰੀ ਬਾਈ ਕਰਨੀ ਆ। ਦੇਖੋ ਬਈ, ਫੁੱਲ ਬੇਲ ਆ, ਚੰਗਾ ਕੱਦ ਕਾਠ ਹੈ। ਲਿਆ ਬਾਈ ਲਿਆ, ਲੈ ਚੱਲ। ਆ ਦੇਖੋ ਬਾਈ, ਫੁੱਲ ਬੇਲ ਆ, ਉੱਪਰੋਂ ਜਮਾ ਸਟਰੇਟ ਆ ਗਈ, ਸਿੱਧੀ ਢੂਹੀ ਦੀ ਹੈਗੀ, ਚੰਗੇ ਥਣ ਹਵਾਨੇ ਦੀ ਹੈਗੀ। ਉਮੀਦ ਆ ਵੀ ਚੰਗਾ ਦੁੱਧ ਪਾਊਗੀ। ਦੇਖੋ ਬਈ, ਫੇਰ ਆਪਾਂ ਗੱਲ ਕਰਦੇ ਆ ਵੀ ਥਣ ਹਵਾਨੇ ਵੱਲੋਂ ਪੂਰੀ ਸਾਫ਼ ਆ ਗਈ, ਫਾੜੀ ਵਾਲਾ ਹਵਾਨਾ ਗਾ। ਤੇ ਗੱਲਬਾਤ ਆਪਾਂ ਬਾਈ ਨਾਲ ਕਰਦੇ ਆ। ਕੀ ਹਾਲ ਆ ਕਰ ਜੀ ਦਾ?
ਵਧੀਆ ਬਾਈ ਜੀ, ਵਧੀਆ, ਤੁਸੀਂ ਦੱਸੋ?
ਠੀਕ ਆ, ਮੋਬਾਈਲ ਨੰਬਰ ਦੱਸੀ।
ਸਤਾਨਵੇਂ ਅੱਠ ਸੌ ਛੇ ਬਵੰਜਾ ਸੱਤ ਸੌ ਤੇਤੀ।
ਹਾਂਜੀ, ਠੀਕ ਹੈ। ਤੇ ਆਪਣਾ ਜੇ ਆਪਾਂ ਬੈੜ ਦੀ ਗੱਲ ਕਰੀਏ ਵੀ ਕਿਹੜਾ ਸੂਆ ਸੂਣਾ ਇਹਨੇ,
ਇਹ ਵੀਰੇ ਦੂਜਾ ਸੂਆ ਸੂਣਾ।
ਕਿੰਨੇ ਕੁ ਦਿਨ ਬਾਕੀ ਆ ਹਜੇ?
ਮੇਰੇ ਹਿਸਾਬ ਨਾਲ ਲੈ ਜੂਗੀ ਯਾਰ ਪੰਜ ਸੱਤ ਦਿਨ।
ਪੰਜ ਸੱਤ ਦਿਨ ਮੰਨ ਲਓ ਵੱਧ ਵੀ ਲੈ ਸਕਦੇ ਨਾ, ਜਿਹੜੇ ਹਿਸਾਬ ਨਾਲ ਮੰਨ ਲਓ ਹਜੇ ਇਹਨੇ ਕੰਗਰੋੜ ਵਗੈਰਾ ਉੱਚੀ ਪਈ ਹੈਗੀ।
ਹੂੰ ਹੂੰ
ਤੇ ਜੇ ਆਪਾਂ ਰੇਟ ਦੀ ਗੱਲ ਕਰੀਏ,
ਰੇਟ ਵੀਰੇ ਯਾਰ
ਦੇ ਲੈਣ
ਦੇਣ ਲੈਣ ਇੱਕ ਵੀਹ।
ਕੋਈ ਮਾਣ ਤਾਣ?
ਕੋਈ ਨਹੀਂ, ਥੋੜਾ ਮੋਟਾ ਹੋ ਜੂ ਬਾਈ ਮੌਕੇ ਤੇ।
ਠੀਕ ਹੈ। ਤੇ ਜੇ ਆਪਾਂ ਦੁੱਧ ਦੀ ਗੱਲ ਕਰੀਏ ਵੀ ਕਿੰਨਾ ਕੁ ਦੁੱਧ ਪਾਇਆ ਪਿਛਲੇ ਸੂਏ ਨੇ?
ਬਾਈ ਵੀਹ ਬਾਈ ਲੀਟਰ ਪਾਇਆ ਇਹਨੇ।
ਠੀਕ ਹੈ, ਜਿਹੜੇ ਹਿਸਾਬ ਨਾਲ ਹਵਾਨਾ ਇੱਕ ਦਾ ਪੂਰਾ ਚੰਗਾ ਦੁੱਧ ਪਾਊ ਹਨਾ, ਪੱਚੀ ਪਲੱਸ ਜਾਊਗੀ।
ਹਾਂ ਹਾਂ ਬਾਈ, ਪੱਚੀ ਪਲੱਸ ਜਾਊਗੀ।
ਆ ਦੇਖੋ ਬਾਈ, ਬੇਲਸ ਦੇ ਚੈੱਕ ਕਰ ਲਓ ਹਨਾ, ਹਵਾਨੇ ਤੇ ਚੰਗਾ ਦੁੱਧ ਪਾਊਗੇ ਇਸ ਵਾਰ, ਕਿਉਂਕਿ ਬੇਲ ਬੂਲ ਤੁਸੀਂ ਚੈੱਕ ਕਰ ਲਓ। ਬਾਕੀ ਥਣ ਦੀ ਆਪਾਂ ਫੇਰ ਗੱਲ ਕਰਦੇ ਆਂ ਵੀ ਚੰਗਾ ਥਣ ਹਵਾਨੇ ਦੀ ਹੈਗੀ, ਗੈਪ ਗੂਪ ਚੰਗਾ ਗਾ। ਲੈ ਗੇੜਾ ਇੱਕ ਵਾਰੀ ਹੋਰ ਦਵਾ ਦੇ ਕਰਨ, ਤੁਹਾਨੂੰ ਦੁਬਾਰੇ ਇਹਦਾ ਗੇੜਾ ਕੱਢ ਕੇ ਦਿਖਾ ਦਿੰਦੇ ਆ ਬੈੜ ਦਾ। ਇੱਕ ਲੱਖ ਤੇ ਵੀਹ ਹਜ਼ਾਰ ਰੁਪਿਆ ਬਾਈ ਨੇ ਰੇਟ ਰੱਖਿਆ ਗਿਆ, ਬਾਕੀ ਮਾਣ ਤਾਣ ਮੌਕੇ ਤੇ ਹੋ ਜਾਊਗਾ। ਜਿਹੜੇ ਹਿਸਾਬ ਨਾਲ ਤਿਆਰੀ ਆ, ਉਮੀਦ ਪੂਰੀ ਆ ਬਾਈ ਬਈ ਪੱਚੀ ਪਲੱਸ ਆਰਾਮਦਾਰੀ ਨਾਲ ਜਾਊਗੀ। ਚੰਗੇ ਥਣ ਹਵਾਨੇ ਦੀ ਮਾਲਕਣ। ਬਾਕੀ ਆਪਾਂ ਗੱਲ ਕਰਦੇ, ਬੇਲ ਬੂਲ ਚੰਗੀ ਆ, ਉੱਪਰੋਂ ਪੂਰੀ ਸਟਰੇਟ ਪਈ ਹੈਗੀ। ਤੇ ਨੰਬਰ ਆ ਜਿਹੜਾ ਬਾਈ ਦਾ ਟਾਈਟਲ ਦੇ ਵਿੱਚ ਚੱਲੀ ਜਾਂਦਾ। ਜਿਹੜੇ ਵੀਰ ਨੂੰ ਬੈੜ ਪਸੰਦ ਆਈ ਤਾਂ ਬਾਈ ਕਰਨਜੀਤ ਨਾਲ ਸੰਪਰਕ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਤੇ ਜੇ ਕਿਸੇ ਹੋਰ ਵੀਰ ਨੇ ਇਦਾਂ ਦੀ ਵੀਡੀਓ ਕਰਾਉਣੀ ਆ ਤਾਂ ਆਪਣਾ ਮੋਬਾਈਲ ਨੰਬਰ ਆ ਸਤਾਨਵੇਂ ਅੱਠ ਸੌ ਨੌ ਜ਼ੀਰੋ ਛਪੰਜਾ ਤਰਵੰਜਾ। ਧੰਨਵਾਦ ਜੀ।